ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ ਧਨੌਲਾ ਦੇ ਨਾਲ। ਜਿਹੜੀ ਅੱਜ ਦੀ ਵੀਡੀਓ ਬਣਾਈ ਆ ਆਪਾਂ, ਇਹ ਅੱਜ ਦੀ ਵੀਡੀਓ ਆਪਣੀ ਸਪੈਸ਼ਲ ਸਾਈਡ ਗੇਅਰ ਨੂੰ ਲੈ ਕੇ ਹੈਗੀ। ਆਪਾਂ ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਸਾਈਡ ਗੇਅਰ ਕੀਤਾ ਹੈਗਾ। ਜਿਹੜਾ ਇਹ ਉਰਲੀ ਸਾਈਡ ਤੇ ਲੀਵਰ ਹੈ, ਇਹ ਹਾਈ ਲੋ ਵਾਲਾ ਹੈਗਾ ਤੇ ਪਰਲੀ ਸਾਈਡ ਤੇ ਇਹਦਾ ਮੇਨ ਲੀਵਰ ਆ ਗਿਆ। ਤੇ ਥੱਲੇ ਦੇ ਆਪਾਂ ਹਾਈ ਲੋ ਲੀਵਰ ਹੈ ਇਹਦਾ, ਇਹ ਹਾਈ ਲੋ ਲੀਵਰ ਆ, ਨਹੀਂ ਇਹ ਆਪਣਾ ਹੈਗਾ PTO lever. ਤੇ ਉੱਪਰ ਇਹ ਵੱਡੇ ਦੋਨੇ ਹਾਈ ਲੋ ਤੇ ਮੇਨ ਲੀਵਰ ਹੈਗਾ। ਤੇ ਜਿਹੜਾ ਇਹਦਾ ਆਪਾਂ ਟਾਪਾ ਹੈਗਾ, ਇਹ ਸਾਰਾ ਟਾਪਾ ਤਬਦੀਲ ਕਰਦੇ ਹਾਂ ਆਪਾਂ, ਧੁਰ ਤੋਂ ਲੈ ਕੇ ਧੁਰ ਤੱਕ ਵੱਡਾ ਟਾਪਾ ਬਦਲਦੇ ਹਾਂ ਇਹਦਾ। ਤੇ ਨਾਲ ਜਿਹੜਾ ਇਹਦੇ ਇਹ ਟਾਪਾ ਹੈਗਾ ਲੀਵਰ ਵਾਲਾ, ਇਹ ਵੀ ਬਦਲ ਦਿਆਂਗੇ। ਤੇ ਅੰਦਰੋਂ ਜਿਹੜੇ ਲੀਵਰ ਨੇ ਉਹ ਵੀ ਇਹਦੇ ਸਪੈਸ਼ਲ ਹੀ ਬਣਦੇ ਨੇਗੇ। ਕਈ ਵੀਰਾਂ ਨੂੰ ਸ਼ੱਕ ਰਹਿੰਦੀ ਆ ਵੀ ਖਣੀ ਸਾਈਡ ਗੇਅਰ ਵਾਲੀ ਦੀ ਰਿਪੇਅਰ ਵੱਧ ਹੈਗੀ ਜਾਂ ਸਹੀ ਪੈਣਗੇ ਨਹੀਂ ਪੈਣਗੇ। ਇਹ ਗਰੰਟੀ ਸੁਦਾ ਕੰਮ ਆਪਣਾ ਵੀਰੇ, ਬਿਲਕੁਲ ਗਰੰਟੀ ਸੁਦਾ ਕੰਮ ਆ। ਨਾ ਗੇਅਰ ਫਸਣਗੇ, ਨਾ ਕਿਸੇ ਗੇਅਰ ਦੀ ਰਿਪੇਅਰ ਆਊਗੀ ਤੇ ਬਿਲਕੁਲ ਰੈਲੇ ਗੇਅਰ ਪੈਣਗੇ। ਤੇ ਬਾਕੀ ਤੁਹਾਨੂੰ ਅਸੀਂ ਪਾ ਕੇ ਵੀ ਦਿਖਾਉਂਦੇ ਹਾਂ ਗੇਅਰ, ਤੇ ਉਧਰਲੀ ਸਾਈਡ ਦੀ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਕਈ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਗਾ ਵੀ ਇਹ ਸੋਨਾਲੀਕਾ ਦਾ ਲੀਵਰ ਲਾਏ ਨੇ। ਆਪਾਂ ਕੋਈ ਸੋਨਾਲੀਕਾ ਦੇ ਲੀਵਰ ਨਹੀਂ ਲਾਉਂਦੇ, ਆਪਾਂ ਆਪਦੇ ਸਪੈਸ਼ਲੀ ਆਪਣਾ ਕੰਮ ਆ, ਆਪ ਹੀ ਤਿਆਰ ਕਰਦੇ ਹਾਂ। ਆਪ ਹੀ ਤਿਆਰ ਕਰਕੇ ਆਪਾਂ ਇਹਦੇ ਜਿਹੜਾ ਠੀਪਾ ਗਾ, ਇਹ ਵੀ ਗੇਅਰ ਲੀਵਰ ਵਾਲਾ, ਇਹ ਵੀ ਆਪਣਾ ਆਪਦਾ ਤਿਆਰ ਕਰਿਆ ਹੋਇਆ, ਇਹ ਵੀ ਗੇਅਰ ਆਪਦਾ ਤਿਆਰ ਕਰਿਆ। ਸਾਰੇ ਲੀਵਰ ਵੀ ਆਪਾਂ ਆਪ ਤਿਆਰ ਕਰਦੇ, ਜਿਹੜੇ ਅੰਦਰਲੇ ਫੋਰਕ ਨੇ ਉਹ ਵੀ ਆਪ ਹੀ ਤਿਆਰ ਕਰਦੇ ਆ ਬਿਲਕੁਲ। ਕੋਈ ਕਿਸੇ ਤੋਂ ਆਪਾਂ ਨਕਲ ਨਹੀਂ ਮਾਰਦੇ ਤੇ ਕਿਸੇ ਟਰੈਕਟਰ ਦੇ ਨਹੀਂ ਹੈਗੇ ਇਹ। ਕੋਈ ਬੰਦਾ ਆ ਕੇ ਚੈਲੰਜਿੰਗ ਨਹੀਂ ਕਰ ਸਕਦਾ ਵੀ ਇਹ ਕਿਸੇ ਹੋਰ ਟਰੈਕਟਰ ਦੇ ਲੱਗੇ ਹੋਏ ਨੇ। ਆਪਾਂ ਇਸੇ 911 ਦੀ ਸਪੈਸ਼ਲ ਤਿਆਰ ਕੀਤੇ ਨੇ ਇਹ। ਤੇ ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਗੇਅਰ ਪਾ ਕੇ ਦਿਖਾਉਂਦੇ ਆਂਗੇ 2 ਮਿੰਟ। ਬਿਲਕੁਲ ਰੈਲੇ ਗੇਅਰ ਪੈਣਗੇ, ਤੁਸੀਂ ਆਪ ਹੀ ਮੰਨੋਗੇ ਵੀ। ਇੱਥੇ ਇਹਦੇ ਪਹਿਲਾ ਗੇਅਰ ਪਊਗਾ, ਆਹ ਗੇਅਰ ਪਹਿਲਾ ਪੈ ਗਿਆ, ਤੇ ਨਾਲ ਹੀ ਇਹਦੇ ਤੇ ਬੈਕ ਹੈ, ਇੱਥੇ ਬੈਕ ਪੈ ਗਿਆ, ਇੱਥੇ ਤੀਜਾ, ਇੱਥੇ ਦੂਜਾ, ਇੱਥੇ ਚੌਥਾ, ਇੱਥੇ ਟਾਪ। ਬਿਲਕੁਲ ਰੈਲੇ ਗੇਅਰ ਪੈਣਗੇ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਰੈਲੇ ਗੇਅਰ। ਇੱਧਰਲੇ ਪਾਸੇ ਹਾਈ ਲੋ ਆ ਗਿਆ, ਜੇ ਦੇਖਦੇ ਤੁਸੀਂ ਇੱਧਰਲੇ ਪਾਸੇ ਹਾਈ ਲੋ ਇਹਦਾ ਤੇ ਇੱਧਰ ਮੇਨ ਗੇਅਰ ਹੈਗਾ ਤੇ ਆਹ ਥੱਲੇ ਆ ਗਿਆ ਇਹਦੇ ਪੀਟੀਓ ਗੇਅਰ। ਆਹ ਪੀਟੀਓ ਗੇਅਰ ਇਹਦਾ, ਇਸ ਤਰ੍ਹਾਂ ਜਿਵੇਂ ਮਰਜ਼ੀ ਪੀਟੀਓ ਗੇਅਰ ਪਾਓ, ਇਸ ਤਰ੍ਹਾਂ ਰੈਲੇ ਪੈਂਦੇ ਆ ਬਿਲਕੁਲ। ਕੋਈ ਗੇਅਰ ਆਏਂ ਨਹੀਂ ਵੀ ਟਾਈਟ ਪਊਗਾ, ਬਿਲਕੁਲ ਰੈਲੇ ਗੇਅਰ ਪੈਂਦੇ ਨੇਗੇ। ਕਿਸੇ ਵੀ ਕਿਸਾਨ ਵੀਰ ਨੇ ਸਾਈਡ ਗੇਅਰ ਟਰੈਕਟਰ ਕਰਾਉਣਾ 911, ਉਹ ਸਾਡੇ ਦਿੱਤੇ ਸਕਰੀਨ ਦੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦਾ ਗਾ। ਤੇ ਜੇ ਤੁਸੀਂ ਸਾਰੀ ਵੀਡੀਓ ਆਪਣੀ ਇਦੋਂ ਵੱਡੀ ਵੀਡੀਓ ਦੇਖਣੀ ਆ ਤਾਂ ਧਨੌਲਾ YouTube tractor ਤੇ ਜਾ ਸਕਦੇ ਹੋ ਤੁਸੀਂ, ਉੱਥੇ ਵੱਡੀ ਵੀਡੀਓ ਵੀ ਦੇਖ ਸਕਦੇ ਹੋ ਆਪਣੀ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।